ਕਬੀਰ ਇਹੋ ਤਨ ਜਾਏਗਾ, ਕਵਨੈ ਮਾਰਗ ਲਾਏ। ਕੈ ਸੰਗਤ ਕਰ ਸਾਧ ਕੀ, ਕੈ ਹਰ ਕੇ ਗੁਣ ਗਾਏ। ਹੇ ਭਾਈ, ਕਬੀਰ ਜੀ ਦੱਸਣਾ ਕਰਦੇ ਨੇ ਕਿ ਆਹ ਜਿਹੜਾ ਮਨੁੱਖਾ ਸਰੀਰ ਸਾਨੂੰ ਮਿਲਿਆ ਹੈ, ਇਹਨੂੰ ਲਾਹੇ ਦੇ ਵਿੱਚ ਲਾਉਣਾ ਕਰ, ਇਹ ਨਾਸ਼ਵਾਨ ਹੈ, ਇਹਨੇ ਬੇਅਰਥ ਚਲਿਆ ਜਾਣਾ। ਇਹਨੂੰ ਐਸੇ ਕੰਮ ਦੇ ਵਿੱਚ ਜੋੜਨਾ ਕਰ ਜਿਹਦੇ ਤੋਂ ਲਾਹਾ ਪ੍ਰਾਪਤ ਹੋਵੇ। ਔਰ ਐਸਾ ਲਾਹਾ ਲੈ ਜਿਸ ਤਰ੍ਹਾਂ ਉਸ ਨਿਰੰਕਾਰ ਦੀ ਸੰਗਤ ਕਰੀਏ, ਸਾਧੂਆਂ ਦੀ ਸੰਗਤ ਕਰੀਏ, ਜਿਹਦੇ ਵਿੱਚ ਦੀਨ ਦੁਨੀਆ ਦੇ ਮਾਲਕ ਦੀ ਸਿਫਤ ਹੋਵੇ। ਇਹ ਜਿਹੜੀ ਦੁਨੀਆ ਦੇ ਨਾਲ ਮੋਹ ਪਿਆ ਹੈ, ਇਹ ਦੁਨੀਆ ਸਭ ਇੱਥੇ ਹੀ ਰਹਿ ਜਾਣੀ ਹੈ, ਨਾਲ ਜਾਣਾ ਸਿਰਫ ਦੀਨ, ਧਰਮ ਨਾਲ ਜਾਣਾ। ਤੂੰ ਧਰਮ ਕਮਾਉਣਾ ਕਰ, ਉਸ ਨਿਰੰਕਾਰ ਦੇ ਗੁਣਾਂ ਨੂੰ ਗਾਉਣਾ।